ਅਛੀਵੜਾ ਨਜ਼ਦੀਕ ਪਿੰਡ ਖੇੜਾ ਚਲਕੀ ਮੰਗਾ ਰੋਡ ਤੇ ਨਸ਼ਾ ਤਸਕਰਾਂ ਨੇ ਮੋਟਰਸਾਈਕਲ ਤੇ ਜਾਂਦੇ ਤਿੰਨ ਨੌਜਵਾਨਾਂ ਨੂੰ ਗੱਡੀ ਚੜਾ ਕੇ ਬੁਰੀ ਤਰ੍ਹਾਂ ਨਾਲ ਕੁਚਲ ਦਿੱਤਾ ਜਿਨ੍ਹਾਂ ਚੋਂ ਇੱਕ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਜਦਕਿ ਬਾਕੀ ਦੋ ਨੌਜਵਾਨ ਸੋਹਣ ਸਿੰਘ ਤੇ ਮਨਮੋਹਨ ਸਿੰਘ ਜ਼ਖਮੀ ਹੋ ਗਏ ਪ੍ਰਾਪਤ ਜਾਣਕਾਰੀ ਅਨੁਸਾਰ ਕੁਲਵਿੰਦਰ ਸਿੰਘ ਨੂੰ ਫੋਨ ਆਇਆ ਸੀ ਕਿ ਉਸ ਦੇ ਇੱਕ ਰਿਸ਼ਤੇਦਾਰ ਦੀ ਕਾਰ ਖਰਾਬ ਹੋ ਗਈ ਹੈ ਜਿਸ ਤੇ ਉਹ ਆਪਣੇ ਮੋਟਰਸਾਈਕਲ ਤੇ ਸੋਹਣ ਸਿੰਘ ਤੇ ਮਨਮੋਹਨ ਸਿੰਘ ਨਾਲ ਲੈ ਕੇ ਪਿੰਡ ਚਲਕੀ ਮੰਗਾ ਵੱਲ ਉਹ ਚਲਾ ਗਿਆ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਚਲਕੀ ਮੰਗਾ ਦਾ ਇੱਕ ਵਿਅਕਤੀ ਮਲਕੀਤ ਸਿੰਘ ਉਸ ਮੰਤਰੀ ਅਤੇ ਸੋਨੂ ਜੋ ਕਿ ਦੋਵੇਂ ਭਰਾ ਨਸ਼ਾ ਵੇਚਦਾ ਕੰਮ ਕਰਦੇ ਹਨ ਉਹਨਾਂ ਨਾਲ ਕੁਲਵਿੰਦਰ ਸਿੰਘ ਦੀ ਕੋਈ ਟਕਰਾਰਬਾਜ਼ੀ ਹੋ ਗਈ ਤੇ ਪਹਿਲਾਂ ਵੀ ਪਿੰਡ ਵਾਲੇ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦੇ ਸਨ ਕੁਲਵਿੰਦਰ ਸਿੰਘ ਆਪਣੇ ਦੋ ਸਾਥੀਆਂ ਸਮੇਤ ਮੋਟਰਸਾਈਕਲ ਦੇ ਸਵਾਰ ਹੋ ਕੇ ਚਲਕੀ ਮੰਗਾ ਤੋਂ ਵਾਪਸ ਖੇੜਾ ਜਾ ਰਿਹਾ ਸੀ ਤਾਂ ਮਲਬੀਰ ਸਿੰਘ ਉਸ ਮੰਤਰੀ ਅਤੇ ਉਸਦਾ ਭਰਾ ਸੋਨੂ ਅਤੇ ਕੁਝ ਹੋਰ ਅਣਪਛਾਤੇ ਵਿਅਕਤੀ ਜੋ ਕਾਰ ਵਿੱਚ ਸਵਾਰ ਸਨ ਉਹਨਾਂ ਨੇ ਮਾਰ ਦੇਣ ਦੀ ਨੀਅਤ ਨਾਲ ਕੁਲਵਿੰਦਰ ਸਿੰਘ ਤੇ ਉਸ ਦੇ ਸਾਥੀਆਂ ਦੇ ਘਾਰ ਚੜ੍ਹਾ ਦਿੱਤੀ ਜਿਸ ਕਾਰਨ ਉਹ ਜ਼ਖਮੀ ਹੋ ਕੇ ਸੜਕ ਤੇ ਗਿਰ ਗਏ ਜ਼ਖਮੀਆਂ ਨੂੰ ਜਦੋਂ ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਕੁਲਵਿੰਦਰ ਸਿੰਘ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦੇ ਦਿੱਤਾ ਤਾਂ ਪਿਆਰੇ ਬੋਲੇ ਹਾਂ ਸਾਫ਼ ਕਰੋ ਬਾਈ ਅੱਛਾ ਹੁਣ ਨਸ਼ਾ ਵਿੱਚ ਦਾ ਮੁੰਡਾ ਹੋ ਜੀਣਾ ਆ ਰਿਹਾ ਬਾਬਾ ਜਿਹਨੇ ਇੱਕ ਮੜੀਆ ਜੀ ਮੇਰੇ ਘਰਾਂ ਮਾਰੇ ਨਸ਼ਾ ਵੇਚਦਾ ਉਹ ਸ਼ਰੀਆਮ ਸਾਹਿਬ ਇਹ ਸਾਰੇ ਸਾਰੇ ਸਭੇ ਦੋਪਾਰਕ ਮਨ ਸਰ ਦਾ ਬੇਸ਼ਕਾਫਾ ਫੜ ਫੜਾ ਮੰਤਰੀ ਉਹਦਾ ਨਾਮ ਅਸੀਂ ਕਰ ਰਹੇ ਹਾਂ ਕਾਰਵਾਈ ਉਹਨੇ ਮਾਰਿਆ ਕਿਉਂ ਛੋੜੇ ਪ੍ਰਾਜਾ ਮੋਟਰਸਾਈਕਲ ਮਾਰਿਆ ਉਹ ਮੈਨੂੰ ਨਹੀਂ ਪਤਾ ਹੈਗਾ ਉਹ ਮਾਰਿਆ ਨੇ ਕੋਈ ਵਜ੍ਹਾ ਹੋਗੀ ਮਾਰਨ ਦੀ ਭਾਜੀ ਮੇਰੀ ਗੱਲ ਸੁਣਾ ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ ਆਪਾਂ ਤਾਂ ਪ੍ਰੈਜ਼ెంట్ ਨਹੀਂ ਸੀਗੇ ਠੀਕ ਹੈ ਅਗਰ ਅਸੀਂ ਉੱਥੇ ਹੁੰਦੇ ਤਾਂ ਸਭ ਕੁਝ ਨਾਸ ਕਰਦੇ ਅਸੀਂ ਇੱਥੇ ਨਹੀਂ ਸੀਗੇ ਤੁਸੀਂ ਕੀ ਕਹਨੇ ਹੋ ਹੁਣ ਇਹ ਇਨਸਾਫ ਕੀ ਚਾਹੁੰਦੇ ਮੈਂ ਇਨਸਾਫ ਚਾਹੁੰਦੀ ਆ ਕਿ ਮੇਰੇ ਮਰਦਾ ਮਰਡਰ ਹੋਇਆ ਉਹਨੇ ਆਹ ਉਹ ਤਾਂ ਕਰੂਗੀ ਮੇਰੇ ਜਿਹੜੀ ਮਰਜ਼ੀ ਦਾ ਰਵਾਜ ਜਿਹੜੀ ਮਰਜ਼ੀ ਦਾ ਮੈਂ ਲੈਣੇ ਤਿਆਰ ਆ ਗੱਡੀ ਘਰਾਤੀ ਮੁੰਡੇ ਪਰ ਮੁੰਡੇ ਰਿਹਾ ਤਿੰਨ ਚਾਰ ਵਾਰੀ ਐਤੋਂ ਮੀਂਹ ਮੀਂਹ ਜਿਹਾ ਨਹੀਂ ਪਾਉਂਦੇ ਕੋਈ ਕੀ ਗੱਲ ਕੋਈ ਕਾਰਵਾਈ ਨਹੀਂ ਕਰ ਰਹੀ ਤੁਸੀਂ ਕੀ ਚਾਹੁੰਦੇ ਹੋ ਜੀ ਹੁਸੀਂ ਚਾਹੁੰਦੇ ਵੀ ਪੱਤਾ ਬਰਾਬਰ ਪੇਸ਼ ਹੋਵੇ ਤੁਸੀਂ ਬਰਾਬਰ ਮਾਰਨਾ ਆਓ ਉਹਦੇ ਪਹਿਲੇ ਪਰਚਾ ਨਹੀਂ ਨਾ ਵੀ ਕਾਰਵਾਈ ਕਰ ਰਹੇ ਇੱਥੇ ਉਹਦੇ ਪਹਿਲੇ ਪਰਚਾ ਜਾਓ ਪਹਿਲਾ ਪਰਚਾ ਦਰਜ ਹੁੰਦਾ ਸ਼ਰਤਨ ਨਹੀਂ ਜੇ ਜੇ ਕਿੰਨੇ ਬੰਦੇ ਆ ਜੀ ਉਹ ਇਹ ਕਿੰਨੇ ਬੰਦੇ ਜਿਹੜੇ ਜਿਹੜਾ ਜਿਹੜਾ ਇਹ ਕਿੰਨੇ ਬੰਦੇ ਸੀਗੇ ਹੋਰ ਚਾਰ ਬੰਦੇ ਨੇ ਜੀ ਉਹ ਜਬ ਇਹ ਜਿਹੜਾ ਜਿ ਮਤਾਇਆ ਬਾਰੇ ਇਹਦੇ ਪੁਸਤ ਦੇ ਖਿਲਾਫ ਕਾਰਵਾਈ ਕਰ ਰਹੇ ਨੇ ਐਸੋ ਇਹਦੇ ਖਿਲਾਫ ਇਹ ਹੈ ਜੀ ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਅਲੀਗੇਸ਼ਨ ਲਾਇਆ ਵੀ ਉਹ ਨਾ ਬਸਵੇ ਗੀਤਾ ਸਾਭੀ ਹਾਲ ਦੇ ਵਿੱਚ ਸੀ ਉਹਨੂੰ ਮੈਂ ਵੀ ਜੇਲ੍ਹ ਲਈ ਇੱਥੇ ਪਰ ਉਸ ਲਾਈਨ ਡਿਪਾਰਟਮੈਂਟਲ ਵਾਲੀ ਦੇ सस्पेंशन ਦੀ ਉਸਾਸ ਕਰਕੇ ਸਬਮਿਟ ਰਿਜ਼ੋਲਵ ਹੋਣੇ ਭੇਜਿਆ ਨੂੰ ਨੰਬਰ 1 ਨੰਬਰ 2 ਤੇ ਜਿਹੜਾ ਪਰਿਵਾਰ ਲੈ ਕੇ ਆ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਦੇ ਨਹੀਂ ਸੀ ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਨਾਂ ਦੇ ਖਿਲਾਫ ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾ ਕੇ ਤੇ ਉਹਨਾਂ ਨੂੰ ਇਮੀਡੀਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ ਕੀ ਮਾਮਲਾ ਕੀ ਸੀ ਵੀ ਇਹ ਇਹ ਮਾਮਲਾ ਜਿਹੜਾ ਹੁਣ ਗੱਡੀ ਉਹਨਾਂ ਵਿਚਕਾਰ ਦਾ ਬੰਦੇ ਦੀ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ ਦੋ ਬੰਦੇ ਇੰਜਰਡ ਇਹਨਾਂ ਦੇ ਪਰਿਵਾਰਕ ਤੌਰ ਤੇ ਸੰਦੇ ਪਤਾ ਲੱਗਿਆ ਵੀ ਪਹਿਲਾਂ ਵੀ ਸਿੱਧੇ ਤੋਂ ਅੱਧਾ ਘੰਟਾ ਪਹਿਲਾਂ ਬੜੀ ਬੁਢੀ ਜੀ ਨਤਕੂਪੀ ਹੋਈ ਜਿਹਨੇ ਗੱਡੀ ਮਾਰੀ ਆ ਉਹ ਬੰਦੇ ਦੇ ਕੋਈ ਪਰਚੇ ਦਾ ਚਾਹ ਪਹਿਲਾਂ ਜੀ ਇਹਦੇ ਨਹੀਂ ਸਮਝ ਨਹੀਂ ਜਾ ਦੋ ਅਸਾਂ ਦੋ ਦਿੱਖੀਆਂ ਪਾ ਕੇ ਉਹਦੇ ਜਿਹੜੇ ਭਰਾ ਦੇ ਪਰਚੇ ਦਾ ਜਹਾ ਜੀ ਇਹਦੇ ਰੰਜਸ ਜੀ ਕੋਈ ਆਪਸ ਕੋਈ ਹਜੇ ਤਾਂ ਪਾਬ ਦੇ ਆਏ ਆ ਉਹਨਾਂ ਨੂੰ ਵੱਲ ਪਤਾ ਲੱਗੂਗਾ ਜੀ ਇਹਦਾ ਜੀ ਕਿੰਨੇ ਕਿੱਲੇ ਸੀ ਐਡਰਸ ਪਾਣੀ ਨੂੰ ਹੁਣ ਇੱਕ ਪਾਰ ਵਾਲੇ ਦੱਸਣਗੇ ਵੀ ਕਿੰਨੇ ਜਿਹੜੇ ਸੀ ਜਿੰਨੇ ਜਿਹੜੇ ਆਉਣਗੇ ਉਹਦੇ ਕਿਰਾਵਾ ਹਾਂਜੀ ਇੱਕ ਬੜੀ ਮੰਦਭਰ ਕੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ ਤੇ ਉਹ ਜਾਣ ਪੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨ ਨੂੰ ਜਿਹਦੇ ਦਾ ਦੋ ਕਿਲੇ ਜ਼ਖਮੀ ਹਾਲਤ ਮੇਰੇ ਕੋਲ ਚਾਰ ਪੀਜੀ ਨੇ ਇੱਕ ਪੀਜੀ ਨੇ ਤੇ ਇੱਕ ਦੀ ਮੌਤ ਹੋ ਗਈ ਹੈ ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਬਲਵੇ ਵੀ ਜੋ ਵੀ ਬੰਦ ਕਰ ਕਾਰਵਾਈ ਕਰਨ ਦੀ ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ ਪਹਿਲਾਂ ਵੀ ਉਹਦੇ ਬੜੇ ਕੀ ਵਰਤੇ ਹੈਗੇ ਨੇ ਤੇ ਪ੍ਰਸ਼ਾਸਨ ਸਾਰਾ ਇਹ ਕਹਿਆ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਪੂਰੀ ਉਸ ਤਰ੍ਹਾਂ ਹੀ ਕੀਤੀ ਜਾਵੇ। ਨਸ਼ੇ ਦੇ ਮਾਮਲੇ ਨੂੰ ਪਤਾ ਨਾਮ ਨਹੀਂ ਜਾ ਰਹੀ ਜੀ ਪਰ ਆਪਣੇ ਨਾਮ ਦੇ ਵਿੱਚ ਵੀ ਦੇਖੋ ਜੀ ਸਾਰੀਆਂ ਕੋਸ਼ਿਸ਼ਾਂ ਚੱਲਦੇ ਤੁਸੀਂ ਨਾਲੋਂ ਇੱਕ ਵੱਡਾ ਕੋੜ ਆ ਤੇ ਵੱਡੇ ਟਾਈਮ ਤੋਂ ਫੱਲਿਆ ਹੋਇਆ ਤੇ ਅਸਾਂ ਦੀਆਂ ਕੋਸ਼ਿਸ਼ਾਂ ਹੈ ਕਿ ਇਹਨੇ ਅੱਗੇ ਵੀ ਪਿਛੇ ਵੀ ਸਰਵਾਰੀ ਜਰੂਰ ਹੋਈ ਜਾਂਦੀ ਹੈ ਨਾ ਪਰ ਇਹ ਹਟਦੇ ਨਹੀਂ ਹੈਗੇ ਜੇ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ ਲੜਕੀ ਹੋਣਾ ਮਤਲਬ ਪ੍ਰਸ਼ਾਸਨ ਦੇ ਵੀ ਅਸਰ ਜਦੋਂ ਧਿਆਨ ਦੇਣ ਦੀ ਲੋੜ ਹੈ ਵੀ ਤੁਹਾਨੂੰ ਪਤਾ ਵੀ ਪਿਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਬਿਲਕੁਲ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ ਇਹ ਦੇਖੋ ਬਲੀਫ ਦੁੱਖ ਦਾ ਸਮਝੋ ਆਪ ਦੁੱਖ ਹੋਇਆ ਹੈ ਨਾ ਇਸ ਪਰਿਵਾਰ ਤੋਂ ਜਦੋਂ ਮੈਂਬਰ ਘਟੇ ਜਾਂਦਾ ਉਹਦੀਆਂ ਤੀਸਰਾ ਬੱਚਾ ਉਹਦੇ ਹੋ ਦੇਖੋ ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਜਿਹੜੇ ਪਿੰਡ ਦੇ ਵਿੱਚ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਦੇ ਮਤਲਬ ਜਿਵੇਂ ਮੈਂ ਕਹਾ ਵੀ ਨਸ਼ੇ ਦੇ ਪਿਛੇ ਵੀ ਉਹਨਾਂ ਤੇ ਦੂਸ਼ਣबाजी ਚਲਦੀ ਰਹੀ ਆ ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜانے ਜਿਹੜੇ ਫਟੜਨੇ ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ ਜਿਹੜਾ ਉੱਥੇ ਮੌਜੂਤੀ ਤੇ ਮੌਜੂਦ ਸੀ ਆਈਓ ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਬੋਲ ਕੇ ਆਇਆ ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਟਲੀ ਸਸਪੈਂਡ ਕੀਤਾ ਜਾਵੇ ਇੱਕ ਜਿਹੜੇ ਗਲਤ ਆਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ ਕਿਸੇ ਨੂੰ ਬਖਸ਼ਿਆ ਨਾ ਜਾਵੇ ਪਹਿਲਾਂ ਰੌਲੇ ਪੈ ਰਹੇ ਆ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ ਪਰ ਜੋ ਮੁੱਦੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼बाजी ਕਰਨ ਮੁੰਡਾ ਮਾਰਿਆ ਗਿਆ ਜੋ ਪਿੰਡ ਵਾਲੇ ਦੀ ਡਿਮਾਂਡ ਆ ਵੀ 300 ਦੂਰ ਆ ਬੱਚਿਆਂ ਉਨਾਂ ਤੇ ਪੂਰਾ ਬਣਦਾ ਆ ਸੋ ਇਸੇ ਰੋਸ ਵਿੱਚ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ ਆਸ਼ਵਾਸ਼ਣ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਕਰੇ ਜਾਣ ਉਹ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪਰਮਾਤਮ ਮਚੇ ਇਹ ਕਾਰਵਾਈ ਨਹੀਂ ਕਰਿਆ ਤਾਂ ਪੋਸਟ ਮਾਸਟਰ ਦੇ ਵੱਲੋਂ ਕਾਰਵਾਈ ਹੋ ਰਹੀ ਤਿਆਰ ਹੀ ਹੈ ਜੀ ਤਿਆਰ ਹੈ ਹਰ ਪਿੰਡ ਪੜਾ ਕਿਉਂ ਹੈ ਕਿਹਦਾ ਮੁੱਢੇ ਡੱਟ ਗਈ ਹੋਈ ਆ ਕੁਲਵਿੰਦਰ ਸਿੰਘ ਅਜੇ ਮਾਰਿਆ ਕਿ ਉਹ ਸੋਨੂ ਸੋਨੂ ਆਈ ਚਕਲੀ ਮੰਗਾ ਤੇ ਅਰੇ ਦੇ ਭਲੇ ਨਸ਼ੇ ਪੱਚੇ ਤੱਕ ਆਪਣੇ ਮੱਛਰ ਨੂੰ ਪੋਸਟ ਨਹੀਂ ਹੈ ਨਹੀਂ ਇਹ ਮੱਛਰ ਵਾਲੇ ਨਹੀਂ ਮੱਛੀ ਵਾਲੇ ਨਹੀਂ ਜਿਹੜੇ ਤੇ ਭਰਾ ਤੇ ਭਰਾ ਤੇ ਦੋਵਾਂ ਨੇ ਮਾਰੇ ਬਿੱਡਲੀ ਲਈ ਨਹੀਂ ਕਿੰਨਾ ਸੋਨੂ ਚਲਾ ਰਿਹਾ ਸੀ ਜਿੰਨੇ ਤੱਕ ਇਹਨਾਂ ਨੇ ਬਿਆਦ ਪਾਇਆ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰਨ ਫੇਅਰ ਡੀਲ ਪ੍ਰਾਪਰਟیز